ਲਾਈਏ ਗੱਡੀ ਵਿੱਚ ਰੋਂਦੀ ਨੂੰ, ਘੁੱਟ ਕੇ ਕਾਲਜੇ ਲਾਈਏ ਗੱਡੀ ਵਿੱਚ, ਘੁੱਟ ਕੇ ਕਾਲਜੇ ਲਾਈਏ ਗੱਡੀ ਵਿੱਚ, ਘੁੱਟ ਕੇ ਕਾਲਜੇ ਲਾਈਏ ਗੱਡੀ ਵਿੱਚ। ਮਾਪਿਆਂ ਦੀ ਨਿਉ ਜੜ ਮਾਪਿਆਂ ਦੀ, ਪੁੱਤ ਵੀਰ ਦਾ ਭਤੀਜਾ ਮੇਰਾ ਨਿਉ ਜੜ। ਬਾਰੀ ਸਿਰ ਆਓ, ਬਾਰੀ ਸਿਰ। ਨੀ ਬਾਪੂ ਮੱਝੀਆਂ ਦੇ ਸੰਗਲ ਫੜਾਵੇ, ਵੀਰ ਘਰ ਪੁੱਤ। ਨੀ ਬਾਪੂ ਮੱਝੀਆਂ ਦੇ ਸੰਗਲ ਫੜਾਵੇ। ਵੇ ਗੁੰਦੀ ਗੁੰਦੀ ਵੇ ਸੁਨਿਆਰਿਆ ਕਾਲੀ ਲੋਗੜੀ, ਗੁੰਦਣੀ ਭਤੀਜੇ ਦੇ। ਗੁੰਦੀ ਗੁੰਦੀ ਵੇ ਸੁਨਿਆਰਿਆ ਕਾਲੀ ਲੋਗੜੀ, ਗੁੰਦਣੀ ਪ ਵੇ ਗੁੰਦੀ ਗੁੰਦੀ ਵੇ ਸੁਨਿਆਰਿਆ ਕਾਲੀ ਲੋਗੜੀ। ਚੜ੍ਹ ਵੇ ਚੰਨਾ ਦੇ ਵੇ ਲਾਲੀ, ਕਿਉਂ ਕੱਤਿਆ ਏ ਨੇਰਾ? ਨੀ ਆਈ ਗਵਾਂਢਣ ਪੁੱਛਣ ਲੱਗੀ, ਨੀ ਆਈ ਗਵਾਂਢਣ ਪੁੱਛਣ ਲੱਗੀ, ਉਹ ਕੀ ਲੱਗਦਾ ਤੇਰਾ? ਨੀ ਬਾਪ ਮੇਰੇ ਦਾ ਸਕਾ ਜਵਾਈ, ਸਿਰ ਮੇਰੇ ਦਾ ਸੇਰਾ, ਮੈਂ ਕੁੜੀਆਂ ਨੂੰ ਦੱਸਦੀ ਫਿਰਾਂ ਅੜਬ ਪਰਾਉਣਾ ਮੇਰਾ। ਮੈਂ ਕੁੜੀਆਂ ਨੂੰ ਅੜਬ ਪਰਾਉਣਾ ਮੇਰਾ, ਕੁੜੀਆਂ ਨੂੰ ਅੜਬ ਪਰਾਉਣਾ ਮੇਰਾ, ਅੜਬ ਪਰਾਉਣਾ ਮੇਰਾ, ਮੈਂ ਅੜਬ ਪਰਾਉਣਾ ਮੇਰਾ। ਬਾਰੀ ਵਾਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਗੜਬੀ। ਵੇ ਚੁੱਪ ਕਰਕੇ ਜਦ ਲੰਘਦਾ ਕੋਲ ਦੀ, ਵੇ ਚੁੱਪ ਕਰਕੇ ਜਦ ਲੰਘਦਾ ਕੋਲ ਦੀ, ਮੈਂ ਤੇਰੇ ਤੇ ਮਾਰਦੀ ਸਿਫਤਾਂ ਯਾਰ ਦੀਆਂ। ਬੈ ਕੁੜੀਆਂ ਵਿੱਚ ਕਰਦੀ ਸਿਫਤਾਂ, ਬੈ ਕੁੜੀਆਂ ਵਿੱਚ ਕਰਦੀ ਸਿਫਤਾਂ, ਬੈ ਕੁੜੀਆਂ ਵਿੱਚ ਕਰਦੀ ਸਿਫਤਾਂ, ਮੈਂ ਬੈ ਕੁੜੀਆਂ ਵਿੱਚ ਕਰਦੀ ਸਿਫਤਾਂ, ਬੈ ਕੁੜੀਆਂ ਵਿੱਚ ਕਰਦੀ। ਲਓ ਪਾਓ ਹੁਣ ਤੁਸੀਂ।
ਵਗਦੀ ਨਦੀ ਦੇ ਵਿੱਚ ਹਲ ਤੇ ਬੰਜਾਲੀਆਂ, ਧੰਨ ਸਾਡੇ ਮਾਪੇ ਜੀ ਨੇ ਪੁੱਤਾਂ ਵਾਂਗੂ ਪਾਲੀਆਂ। ਧੰਨ ਸਾਡੇ ਮਾਪੇ ਜੀ ਨੇ ਪੁੱਤਾਂ ਵਾਂਗੂ ਪਾਲੀਆਂ, ਧੰਨ ਸਾਡੇ ਮਾਪੇ ਆਲੀ ਸਨੱਖੀਏ ਦਾਦੀ ਪੋਤੀ ਨੱਚੀਏ, ਆਲੀ ਸਨੱਖੀਏ ਦਾਦੀ ਪੋਤੀ ਨੱਚੀਏ, ਆਲੀ ਸਨੱਖੀਏ ਦਾਦੀ ਪੋਤੀ ਨੱਚੀਏ।
ਹਾਂ ਨੀ ਸੁਨੱਖੀਏ ਨਨਾਣ ਭਰਜਾਈ।
ਨੀ ਮਾਰ ਤਿਤਲੀ ਉਡਾਰੀ ਨੀ ਮੈਂ ਉੱਡ ਜਾਣਾ ਸੌਰੀ, ਤਿਤਲੀ ਉਡਾਰੀ ਨੀ ਮੈਂ ਉੱਡ ਜਾਣਾ ਸੌਰੀ, ਪੇਕੇ ਸਾਲ ਛਮਾਹੀ ਪਿੱਛੋਂ ਆਇਆ ਕਰਾਂਗੇ, ਘਰ ਸਹੁਰਿਆਂ ਦੇ, ਘਰ ਸਹੁਰਿਆਂ ਦੇ ਹੁਕਮ ਚਲਾਇਆ ਕਰਾਂਗੇ। ਨੀ ਘਰ ਸਹੁਰਿਆਂ ਦੇ ਹੁਕਮ ਚਲਾਇਆ ਕਰਾਂਗੇ, ਘਰ ਸਹੁਰਿਆਂ ਦੇ ਹੁਕਮ ਚਲਾਇਆ ਕਰਾਂਗੇ। ਚਿੱਟੀਏ ਨੀ ਬੱਦਲੀਏ ਕਾਲੀਏ ਨੀ ਬੱਦਲੀਏ, ਚਿੱਟੀਏ ਨੀ ਬੱਦਲੀਏ ਕਾਲੀਏ ਨੀ, ਨੀ ਕਿੱਥੇ ਕ ਜਾ ਕੇ ਬਰਸੇ, ਅੱਜ ਨੱਚ ਲੈ ਸਵੇਰੇ, ਨੀ ਅੱਜ ਨੱਚ ਲੈ ਸਵੇਰੇ, ਨੀ ਅੱਜ ਨੱਚ ਲੈ ਸਵੇਰੇ। ਨੀ ਘਰ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ, ਨੱਚਣਾ ਤੇ ਹੁਣ ਘਰ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀ। ਪਾ ਲਓ, ਪਾ ਲਓ, ਪਾ ਲਓ, ਪਾ ਲਓ, ਪਾਓ, ਚਲੋ
ਸੱਸ ਬੜੀ ਪੱਤੀ ਮੈਨੂੰ ਪਾਉਣ ਨਾ ਦੇਵੇ ਜੁੱਤੀ, ਮੈਂ ਵੀ ਜੁੱਤੀ ਪਾਉਣੀ।
ਕੋਈ ਨੀ, ਤੈਨੂੰ ਮੈਂ ਭਵਾਨ ਆਰਾਮ ਨਾਲ ਵੀਡੀਓ ਬਣਾਉਂ ਤੇਰੀ ਅੱਜ।
ਗੁੱਸੇ ਤੇਰੀ ਮਾਂ ਖੜਕਾਉਣੀ ਆ।
ਨੀ ਉਹ ਲੜੀਆਂ ਉੱਚੀ ਉੱਚੀ ਨੀ ਫਿਰ ਹੋਈਆਂ ਗੁੱਥਮ ਗੁੱਥੀ, ਮੈਂ ਮਾੜੀ ਤੇਰੀ ਮਾਂ ਤਕੜੀ ਹਾੜਾ, ਮੈਂ ਮੁੜ ਕੇ ਲੜਦੀ ਨਾ, ਛਡਾ ਲੈ, ਛਡਾ ਲੈ ਬੇਬੇ ਤੋਂ ਹਾੜਾ, ਮੈਂ ਮੁੜ ਕੇ ਲੜਦੀ, ਛਡਾ ਲੈ ਬੇਬੇ ਤੋਂ ਹਾੜਾ, ਮੈਂ ਛਡਾ ਲੈ ਬੇਬੇ ਤੋਂ, ਛਡਾ ਲੈ ਬੇਬੇ ਤੋਂ। ਆਪਾਂ ਯਾ ਕੁੜੀਆਂ ਨੂੰ ਪਾਉਣ ਦੇ ਬੋਲੀ, ਚੱਲ ਪਾਓ ਪੁੱਤ ਪਾਓ, ਉੱਚੀ ਬੋਲ ਮਾੜਾ ਜਿਹਾ।
ਉੱਚੀ ਬੋਲ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਰੁਕ, ਆ ਚੱਲਦਾ ਵਾ, ਚੱਲ
ਇੱਕ ਜੁੱਤੀ ਚ ਰੁਪਈਆ, ਜੁੱਤੀ ਚੱਕਣੀ ਨਾ ਆਵੇ, ਵੀਰ ਗਿਆ ਪਰਦੇਸ ਭਾਬੋ ਰੱਖਣੀ ਆਵੇ, ਵੀਰ ਗਿਆ ਪਰਦੇਸ ਭਾਬੋ ਰੱਖਣੀ ਨਾ, ਪਰਦੇਸ ਭਾਬੋ ਰੱਖਣੀ।
ਜੁੱਤੀ ਵਿੱਚ ਰੁਪਈਆ, ਜੁੱਤੀ ਚੱਕ ਕੇ
ਆ ਲਾ ਲਓ।
ਹੋਰ ਪਾਉਣੀ
ਵੀਰ ਗਿਆ ਪਰਦੇਸ ਬਾਬੋ ਰੱਖ ਕੇ ਦਿਖਾਵਾਂਗੇ।
ਆਪਾਂ ਦੋਨਾਂ ਹੀ ਪਾਈਏ।
ਨੀ ਦੋ ਚਾਂਦੀ ਦੇ ਕੁੰਡੇ ਨੀ ਕੈਨੇਡਾ ਚੰਦਰੀ ਲੱਗੀ।
ਆਪਾਂ ਦੋਨੇ ਪਾਉਣੀ, ਠੀਕ ਆ? ਆ ਨਹੀਂ ਸਕਦੀ ਤੂੰ।
ਪਾ ਬੋਲੀ, ਪਾ ਲਾ ਬੋਲੀ।
ਸਾਡੇ ਹਾਣ ਦੇ ਮੁੰਡੇ,
ਨਹੀਂ ਪਾ ਲੈਣ ਦੇ ਬੋਲੀ, ਕੁੜੀ ਨੂੰ ਪਾਉਣ ਦੇ ਬੋਲੀ।
ਸਾਡੇ ਹਾਣ।
ਨਹੀਂ, ਬੋ- ਕੁੜੀ ਨੂੰ ਬੋਲੀ ਪਾਉਣ।
ਹਾਏ, ਦੋ ਘੜਿਆਂ ਵਿੱਚ ਮੋਠ ਬਾਜਰਾ, ਦੋ ਘੜਿਆਂ ਵਿੱਚ ਮੋਠ ਬਾਜਰਾ, ਇੱਕ ਘੜੇ ਵਿੱਚ ਰੂੰ। ਥੋੜੀ ਥੋੜੀ ਮੈਂ ਵਿਗੜੀ, ਸਾਰਾ ਵਿਗੜਿਆ ਤੂੰ।
ਵਿਗੜ ਗਿਆ ਤੂੰ, ਥੋੜੀ ਥੋੜੀ ਮੈਂ ਵਿਗੜੀ, ਸਾਰਾ ਵਿਗੜ ਗਿਆ ਤੂੰ। ਥੋੜੀ ਥੋੜੀ ਮੈਂ ਵਿਗੜੀ, ਸਾਰਾ ਵਿਗੜ ਗਿਆ ਤੂੰ। ਥੋੜੀ ਥੋੜੀ ਮੈਂ ਵਿਗੜੀ, ਸਾਰਾ ਵਿਗੜ ਗਿਆ ਤੂੰ।
ਯਾਰ।
ਖੱਟਣ ਗਿਆ ਸੀ ਕੀ ਖੱਟ ਲਿਆਂਦਾ, ਖੱਟ ਕੇ ਲਿਆਂਦੀ ਤਰਵੇ। ਤੂੰ ਮਿੰਨਾ ਸੁਣੀਦਾ ਮੈਂ ਤਾਂ ਦੀ ਜੜ ਵੇ, ਤੂੰ ਮਿੰਨਾ ਮੈਂ ਤਾਂ ਦੀ ਜੜ ਵੇ, ਤੂੰ ਮਿੰਨਾ ਮੈਂ ਤਾਂ ਦੀ ਜੜ ਵੇ, ਤੂੰ ਮਿੰਨਾ ਸੁਣੀਦਾ ਮੈਂ ਤਾਂ ਦੀ ਜੜ ਵੇ।
ਤੂੰ ਮਿੰਨਾ ਸੁਰੀਦਾ ਦੀ ਜੜ ਵੇ, ਤੂੰ ਮਿੰਨਾ ਸੁਰੀਦਾ।
ਇੱਕ ਘੜੇ ਵਿੱਚ ਮੋਠ ਬਾਜਰਾ, ਇੱਕ ਘੜੇ ਵਿੱਚ ਰੂੰ ਵੇ। ਦਿਨ ਸੱਸ ਮਨਾਈਆ, ਰਾਤੀ ਰੁੱਸ ਗਿਆ ਤੂੰ ਵੇ। ਦਿਨ ਸੱਸ ਰਾਤੀ ਰੁੱਸ ਗਿਆ ਤੂੰ ਵੇ, ਦਿਨ ਰਾਤੀ ਰੁੱਸ ਗਿਆ ਤੂੰ ਵੇ, ਦਿਨ ਸੱਸ ਮਨਾਈ। ਦਮੜੀ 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 ਵੇ, ਰਾਤੀ ਤੂੰ ਲੜਦਾ, ਦਿਨੇ ਲੜੇ ਤੇਰੀ ਅਮੜੀ ਵੇ। ਰਾਤੀ ਦਿਨੇ ਲੜੇ ਤੇਰੀ ਅਮੜੀ ਵੇ, ਰਾਤੀ ਤੂੰ ਲੜਦਾ, ਦਿਨੇ ਲੜੇ ਤੇਰੀ ਅਮੜੀ ਵੇ ਰਾਤੀ। ਆ ਕੁੜੀ ਨੂੰ ਬੋਲੀ ਪਾ ਲੈਣ ਦੇ ਇੱਕ ਮਾੜੇ ਹੱਥ ਬੰਨ ਕੇ ਬੇਨਤੀ ਪਾਪ।
ਆਨੀ ਸਨਖੀਏ ਦੋਵੇਂ ਭੈਣਾਂ ਨੱਚੀਏ, ਆਨੀ ਸਨਖੀਏ ਦੋਵੇਂ ਭੈਣਾਂ ਨੱਚੀਏ, ਆਨੀ ਸਨਖੀਏ ਦੋਵੇਂ ਭੈਣਾਂ ਨੱਚੀਏ।
ਵੇ ਬਿਲਾਸਪੁਰ ਦੀ ਮੈਂ ਜੰਮੀ ਜਾਈ, ਦੀ ਮੈਂ ਜੰਮੀ ਜਾਈ, ਬੁੱਟਰ ਵਿੱਚ ਵਿਆਹੀ ਵੇ ਕੁੱਕੂ ਦੀ ਮੈਂ ਨਾਰ ਸੁਣੀ ਦੀ, ਵੇ ਉਸੇ ਦੀ ਭਰਜਾਈ ਫਿਰਦੇ ਤਰਦੇ ਨੂੰ ਖੜਦਾ ਖੇਡਣਾ ਥਿਆਈ।
ਅੰਕਲ ਲੈ।